ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਹਿਲਾਂ ਆਪਾਂ ਖੇਤ ਵਾਲਾ ਜਿਹੜਾ ਗੇੜਾ ਸੀ ਆਪਣਾ, ਉਹ ਲਾਇਆ ਸੀ ਤੇ ਉਦੋਂ ਬਾਅਦ ਤਾਰ ਸੀਗੀ ਜਿਹੜੀ, ਇਹ ਉਲਝਾਤੀ ਸੀ ਭਾਈ ਆਪਣੇ ਫੋਰਮੈਨਾਂ ਨੇ। ਮੈਂ ਕਿਹਾ ਵੀ ਇਹਨੂੰ ਫਿਰ ਇਕੱਠੀ ਕਰਕੇ ਆਪਣੇ ਜਿਹੜੇ ਉਹ ਟਾਇਰ ਜਿਹੇ ਹੁੰਦੇ ਆ, ਉਹਨਾਂ ਤੇ ਚੜ੍ਹਾਈਏ, ਠੀਕ ਹੈ ਜੀ। ਤੇ 2 ਰੁਪਈਏ ਵੱਟ ਗਈ, ਕੋਈ ਕਿੱਤਾ ਕਰ ਗਈ। ਐਂ ਨਾ ਟੋਪੀ ਤਾਂ ਚੱਕੀ ਗਈ ਸੀ। ਇਹਦਾ ਹੁਣ ਮੈਨੂੰ ਕੋਈ ਹਿਸਾਬ ਨਹੀਂ ਆ ਰਿਹਾ। ਇਹ ਮਾਂ ਦੇ ਪੁੱਤਾਂ ਨੇ ਵਿਚਾਲੋਂ ਚੱਕਤੀ, ਪਤਾ ਨਹੀਂ ਕਿਹੜੇ ਲੋਟ ਤੱਕ ਕੀਤੀ ਹੈ, ਕਿਹੜੇ ਲੋਟ ਨਾ। ਕਰਦਾ ਜਿੰਨੇ ਕੰਮ ਇਹ ਸਾਡਾ ਚਿੜੀਆ ਕਰਦਾ। ਇੱਕ ਸਾਡੇ ਚਿੜੀਆ ਨਾਂ ਦਾ ਸ਼ਖਸ ਵੀ ਹੈ, ਉਹ ਭਾਵੇਂ ਕਾਰ 'ਚ ਹੀ ਪਤਾ ਨਹੀਂ ਕੀ ਲਈ ਜਾਂਦੇ ਨੇ। ਆਓ ਪਹਿਲਾ ਕੰਮ ਬੈਲੀਆਂ ਨੇ ਬੈਲ ਖੱਟਣੇ, ਐ ਤਾਰ ਲਪੇਟ ਕੇ ਦਿਖਾਓ ਮੈਨੂੰ। ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ, ਦੇਖੋ ਤਾਂ ਸਹੀ, ਇਹ ਵੀ ਇੱਕ ਕਲਾ ਹੈ। ਉਹ ਤੀਜਾ ਕੰਮ ਬੋਤਲਾਂ ਦੇ ਡੱਟ ਪੱਟਣੇ। ਤਾਰ ਫੇਰ ਉਲਝ ਗਈ, ਪਤਾ ਨਹੀਂ ਕੀ ਬਣੂ ਹੁਣ, ਮੈਨੂੰ ਸਮਝ ਤੋਂ ਗੱਲ ਬਾਹਰ ਹੋਈ ਪਈ ਐ। ਐਂ ਵੀ ਨਹੀਂ ਲੋਟ ਆਉਂਦਾ, ਗੋਲਾ ਕਰਨਾ ਪਊਗਾ ਯਾਰ। ਇਹ ਜਦੋਂ ਉਲਝ ਜੇ, ਇਹ ਬੜਾ ਕੰਮ ਭਿਆਨਕ ਬਣ ਜਾਂਦਾ, ਭਿਆਨਕ ਰੂਪ ਧਾਰਨ ਕਰ ਲੈਂਦੀ ਹੈ ਇਹ। ਠੀਕ ਹੈ ਜੀ। ਤੇ ਅੱਜ ਬਾਕੀ ਸਿਰੇ ਅੱਜ ਜੀ ਦਸਵੀਂ ਦਾ ਦਿਹਾੜਾ ਹੈ ਤੇ ਦੇਖਦੇ ਹਾਂ ਜੇ ਗਏ ਕੋਟ ਸੂਈਸਰ ਤਾਂ ਉੱਥੇ ਫਿਰ ਛੋਟਾ ਜਿਹਾ ਆਪਾਂ ਬਲੌਗ ਬਣਾਵਾਂਗੇ ਤੇ ਤੁਹਾਨੂੰ ਦਿਖਾ ਦਿਆਂਗੇ ਜੀ ਮੱਥਾ ਤੁਸੀਂ। ਊਂ ਤਾਂ ਰੋਜ਼ ਦਾ ਕੰਮ ਹੀ ਹੋ ਰਿਹਾ ਰੱਬ ਦਾ, ਪਤਾ ਨਹੀਂ ਇਹ ਕੀ ਕਿਹੋ ਜਿਹਾ ਮੌਸਮ ਹੈ, ਕਿਹੋ ਜਿਹਾ ਨਾ ਹੈ, ਕੋਈ ਚੀਜ਼ ਨਹੀਂ ਹੈ, ਹਨੇਰੀ ਨਾਲ ਡੱਟੇ ਪਿਆ ਹੁੰਦਾ ਸਾਰਾ ਕੁਝ। ਅੱਜ ਫਿਰ ਮੈਂ ਆਖਿਆ ਚੱਲ ਮਾੜੀ ਡਿਊਟੀ ਲਾ ਦਿੰਦੇ ਆ, ਫਰਾਂ ਫੁਰਾਂ ਤੇ ਡਿਊਟੀ ਲਾ ਦਿੰਦੇ ਆ, ਹੋਰ ਲਾ ਦਿੰਦੇ ਆ। ਪਤਾ ਨਹੀਂ ਕੀ ਤਾਂ ਚੱਕਰ ਹੈ ਐਤਕੀਂ। ਤੁਸੀਂ ਸਾਰੇ ਜਣਿਆਂ ਨੇ ਇੱਕ ਗੱਲ ਨੋਟ ਕੀਤੀ ਹੈ, ਜੇਠ ਚੱਲ ਰਿਹਾ ਹੈ ਪੂਰੀ ਗਰਮੀ ਵਾਲਾ, ਠੀਕ ਹੈ, ਤੇ ਗਰਮੀ ਮਹਿਸੂਸ ਨਹੀਂ ਹੋ ਰਹੀ, ਹੈ ਹੀ ਨਹੀਂ। ਕੀ ਆਖਣਾ, 5-4 ਦਿਨ ਮਸਾਂ ਗਰਮੀ ਪਈ ਹੋਣੀ, ਐਤਕੀਂ ਗਰਮੀ ਨਹੀਂ ਪਈ। ਪਤਾ ਨਹੀਂ ਕਿਹੋ ਜਿਹਾ ਮੌਸਮ ਹੈ, ਕੀ ਕੋਈ ਕੁਦਰਤ ਦੀ ਕਰੋਪੀ ਲਾ ਲਓ ਹਨਾ, ਕੋਈ ਕੀ ਬਣਨਾ ਹੈ, ਕੁਛ ਕਹਿ ਨਹੀਂ ਸਕਦੇ। ਪਰ ਆਹ ਇੰਨੀ ਠੰਡ ਜਿਹੀ ਵਾਲਾ ਹਾਲ ਜਿਹਾ ਨਹੀਂ ਦੇਖਿਆ ਜੀ, ਪਤੰਦਰ ਰੋਜ਼ ਦਾ ਕੰਮ ਹੀ ਹੋ ਰਿਹਾ, ਹਨੇਰੀ ਰੋਜ਼ ਦੀ ਜਮਾਂ, ਇੱਕ ਦਿਨ ਵੀ ਨਹੀਂ ਆਲਾ ਜਾਣ ਦਿੰਦਾ ਪਿਛਲਾ ਪਹਿਰ। ਪਤਾ ਨਹੀਂ ਕੀ ਰੱਬ ਨੂੰ ਹੋ ਰਿਹਾ, ਪਤਾ ਨਹੀਂ ਕਿਹੜਾ ਤਾਂ ਤਾਂ ਬੈਠਾ, ਕਿਹੜਾ ਨਾ ਮਾਂ ਦਾ ਪੁੱਤ ਨਾ ਪੁੱਠੀ ਕਰੀ ਜਾਂਦਾ ਜਮਾਂ ਜਿੱਦੇ ਦਾ। ਅਸਲ ਵਿੱਚ ਮੈਨੂੰ ਇਹ ਲੱਗਦਾ ਹੈ ਵੀ ਆਪ ਜਿਹਦੇ ਕੋਲੇ ਚਾਰਜ ਸੀ ਨਾ ਹਨੇਰੀ ਨੂਰੀ ਵਾਲਾ ਛੱਡਣ ਦਾ, ਉਹ ਆਪ ਛੁੱਟੀ ਛੱਟੀ ਤੇ ਵਗ ਗਿਆ ਮੈਨੂੰ ਲੱਗਦਾ ਜੀ। ਤੇ ਚਾਰਜ ਉਹ ਕਿਸੇ ਨਿਕੰਮੇ ਬੰਦੇ ਨੂੰ ਦੇ ਗਿਆ, ਠੀਕ ਆ। ਉਹਨੂੰ ਪਤਾ ਹੀ ਨਹੀਂ ਵੀ ਕਦੋਂ ਇਹ, ਇਹਨੂੰ ਹੁਣ ਮੈਂ ਦੱਸਦਾ ਵੀ ਭਰਾਵਾ ਰੋਜ਼ ਹਨੇਰੀ ਨਹੀਂ ਛੱਡੀ ਦੀ ਹੁੰਦੀ, ਹਨੇਰੀ ਵੀ ਕਿਤੇ ਕਿਤਾਈ ਹੁੰਦੀ ਹੈ, ਚੱਲ ਮੰਨ ਲਈ ਆ ਗਈ, ਤੇਰਾ ਤਾਂ ਹੱਥ ਨਾਲ ਰੋਜ਼ ਦੀ ਕਿੱਤਾ ਹੋ ਰਿਹਾ। ਲੈ ਹੁਣ ਅਚਾਰੀ ਅੰਬ ਵੀ ਆ ਗਏ। ਹੁਣ ਜਿਹਨੇ ਅਚਾਰੀ ਅੰਬ ਲੈਣੇ ਆ ਭਾਈ, ਸਾਬਤ ਲੈਣੇ ਆ ਸਾਬਤ ਲੈ ਜਾਓ, ਕਹਿੰਦਾ ਕੱਟ ਕੇ ਲੈਣੇ ਆ ਕੱਟ ਕੇ ਲੈ ਜਾਓ, ਸਾਰਾ ਕੁਝ ਹੀ ਕਰ ਦਿਆਂਗੇ। ਜਮਾਂ ਪਤੰਦਰ ਐਡਾ ਦਾਅ ਜਿਹਾ ਨਾਲ ਧਰੀ ਬੈਠਾ, ਮਿੰਟ ਹੀ ਲਾਉਂਦਾ ਕਤਰ ਕਤਰ ਲੱਗਿਆ, ਕੜੱਚ ਕੜੱਚ ਕਹਿ ਜਾਂਦਾ ਚੱਕੋ, ਕੜੱਚ ਗੁੱਲਾ ਠਾਹ ਕਰਨ ਲੱਗਿਆ, ਮਿੰਟ ਹੀ ਲਾਉਂਦਾ ਜਮਾਂ।
ਹੋਰ ਤੁਸੀਂ ਠੀਕ ਹੋ? ਜਮਾਂ ਵਧੀਆ, ਓਕੇ ਹੋ? ਮੈਂ ਆਪਦਾ ਕੰਮ ਕਰਦਾ, ਵੀਡੀਓ ਮੇਰੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ 10ਵੀਂ ਤੇ ਜਾਣ ਦਾ ਇਰਾਦਾ ਹੈਗਾ ਗਾ, ਠੀਕ ਹੈ। ਜੇ ਗਏ ਤਾਂ ਫਿਰ ਤੁਹਾਨੂੰ ਉਹ ਚੀਜ਼ ਵੀ ਕੋਈ ਨਾ ਕੋਈ ਦਿਖਾ ਦਿਆਂਗੇ, ਮੱਥਾ ਟੇਕ ਕੇ ਆਵਾਂਗੇ। ਨਾਲੇ ਭਾਈ ਤੁਸੀਂ ਸਾਡੇ ਜਰੀਏ ਮੱਥਾ ਟੇਕ ਕੇ ਆਇਓ, ਜਿਹੜੇ ਬੰਦੇ ਮੇਰੇ ਵਰਗੇ ਨੇਗੇ ਜਾਂ ਆ ਨਹੀਂ ਸਕਦੇ। ਮਤਲਬ ਇਹ ਨਹੀਂ ਵੀ ਸੱਟ ਵੱਜੀ ਹੈ, ਊਂ ਹੀ ਵਿੱਚ ਘੋਲੀ ਹੁੰਦੇ ਨੇ। ਜਿਵੇਂ ਉਹ ਨਹੀਂ ਹੈਗਾ, ਇੱਕ ਸੀਗਾ ਬੰਦਾ ਤੇ ਦੋ ਜਣੇ ਪਏ ਸੀ। ਉਹ ਕਹਿੰਦਾ ਰਾਤ ਨੂੰ ਹਨੇਰਾ ਸੀਗਾ, ਕਹਿੰਦਾ ਯਾਰ ਦੀਵਾ ਬੁਝਾਈਂ। ਉਹ ਕਹਿੰਦਾ ਤੂੰ ਬੁਝਾ ਦੇ, ਉਹ ਕਹਿੰਦਾ ਤੂੰ ਬੁਝਾ ਦੇ, ਕਿੱਡੀ ਕੁ ਗੱਲ ਆ ਉੱਠ ਕੇ। ਉਹ ਕਹਿੰਦਾ ਮੈਨੂੰ ਨਹੀਂ ਪਤਾ ਯਾਰ, ਤੂੰ ਬੁਝਾਉਣਾ ਬੁਝਾ ਦੇ, ਨਹੀਂ ਜਗੀ ਜਾਣ ਦੇ। ਉਹ ਭਾਈ ਮੇਰੇ ਵਰਗਾ ਕਹਿੰਦਾ, ਹੇ ਮਾਤਾ, ਮੈਂ ਤੇਰੇ ਕਹਿੰਦਾ 5 ਰੁਪਈਆਂ ਦੀ ਸੁੱਖ ਦੇ ਕੇ ਆਉਂਗਾ ਤੇ ਦੀਵਾ ਬੁੱਝ। ਹੁਣ ਦੀਵੇ 'ਚ ਕੁਦਰਤੀ ਤੇਲ ਘੱਟ ਸੀਗਾ, ਉਹਦੀ ਬੱਤੀ ਬੁਝਦੀ ਬੁਝਦੀ ਬੁਝ ਗਈ ਭਾਈ। ਜਦੋਂ ਬੁਝ ਗਈ, ਤੜਕੇ ਨੂੰ ਜਿਹੜਾ ਦੂਜਾ ਸੀਗਾ ਉਹ ਕਹਿੰਦਾ, ਓਏ, ਕਹਿੰਦਾ ਰਾਤ ਕੰਜਰ ਦਿਆ ਤੂੰ ਸੁੱਖ ਸੁੱਖੀ ਸੀ, ਸੁੱਖ ਤਾਂ ਤੇਰੀ ਹੋ ਗਈ ਸੀ ਪੂਰੀ, ਤੇ ਹੁਣ ਕਹਿੰਦਾ ਤੈਨੂੰ ਮਤਲਬ ਜਿਹੜੀ ਸੁੱਖ ਸੀਗੀ ਉਹ ਮਾਤਾ ਦੇ ਦੇ ਕੇ ਆਉਣੀ ਪਊਗੀ ਜਾ ਕੇ। ਉਹ ਕਹਿੰਦਾ ਮਾਤਾ ਨੂੰ ਵੀ ਪਤਾ ਹੀ ਹੈ। ਕਹਿੰਦਾ ਕੀ ਪਤਾ ਹੈ? ਕਹਿੰਦਾ ਮਾਤਾ ਨੂੰ ਇਹ ਵੀ ਪਤਾ ਹੀ ਹੈ, ਹੁਣ ਜਿਹੜਾ ਉੱਠ ਕੇ ਕਹਿੰਦਾ ਮੰਜੇ ਤੋਂ ਦੀਵਾ ਨਹੀਂ ਬੁਝਾ ਸਕਦਾ, ਉਹ ਮੇਰੀ ਸੁੱਖ ਦੇਣ ਕਿੱਥੋਂ ਆ ਜਾਊਗਾ। ਇਸ ਕਰਕੇ ਬਈ ਕਹਿੰਦਾ ਰਹਿਣ ਦੇ ਬਸ, ਠੀਕ ਠਾਕ ਹੀ ਹੈ ਕੰਮ। ਠੀਕ ਹੈ ਜੀ। ਹਾਸੀ ਆਈ ਤੁਹਾਨੂੰ? ਮੈਨੂੰ ਤਾਂ ਮਾੜੀ ਜਿਹੀ ਆਈ, ਤੁਹਾਨੂੰ ਜਿੰਨੀ ਕੁ ਆਈ ਉਨੀ ਕੁ ਕਮੈਂਟਾਂ 'ਚ ਲਿਖ ਦਿਓ। ਹਾਂਜੀ, ਕਿਉਂ ਚੱਲਦਾ ਨਾ ਬੱਲਬ? ਐਂ ਚੱਲਣ ਲੱਗ ਜਾਂਦਾ। ਤੇ ਇਹ ਹੁੰਦਾ ਜੀ ਟੈਸਟ ਕਰਨ ਵਾਸਤੇ ਬੋਰਡ ਹੁੰਦਾ, ਇਹਨੂੰ ਸੀਰੀਜ਼ ਬੋਰਡ ਕਹਿ ਦਿੰਦੇ ਹਾਂ ਅਸੀਂ। ਤੇ ਇਹਦੇ ਨਾਲ ਮਤਲਬ ਜਿਵੇਂ ਆਪਾਂ ਡਾਕਟਰ ਚੈੱਕ ਕਰਦੇ ਆ, ਉਹ ਲਾ ਕੇ ਸਾਰਾ ਕੁਝ ਥਰਮਾਮੀਟਰ ਆ ਵੀ ਕੀ ਨੁਕਸ ਆ, ਬਲੱਡ ਘਟਿਆ ਕਿ ਬਲੱਡ ਵਧਿਆ, ਇਹ ਉਸ ਤਰ੍ਹਾਂ ਸਾਰਾ ਕੁਝ ਚੈੱਕ ਕਰਦੇ ਆ। ਤੇ ਆਹ ਮਰੀਜ਼ ਨੂੰ ਹੁਣ ਚੈੱਕ ਕਰ ਰਹੇ ਆ ਵੀ ਇਹਦੇ ਵਿੱਚ ਕੀ ਪ੍ਰੋਬਲਮ ਹੈ। ਠੀਕ ਹੈ ਜੀ, ਪਹਿਲਾਂ ਲੀਡਾਂ ਬਣਾ ਕੇ ਦੇਖਦੇ ਆ ਤਾਰਾਂ ਮੋਟਰ ਚੋਂ। ਦੇਖੋ ਚੱਲ ਪਿਆ, ਲਾਲ ਲੀਡਾਂ ਬੋਲਦੀਆਂ ਨੇ। ਹੁਣ ਕਾਲੀਆਂ ਦੇਖਦੇ ਆ। ਆ ਜ਼ੂਮ ਕਰਕੇ ਦਿਖਾ ਜੀ। ਆਹ ਦੇਖੋ ਜੀ, ਕਾਲੀਆਂ ਤਾਰਾਂ ਜਿਹੜੀਆਂ ਉਹ ਬੋਲਦੀਆਂ ਨਹੀਂ, ਬੱਲਬ ਚੱਲਦਾ ਨਹੀਂ, ਲਾਲ ਤੇ ਚੱਲਦਾ। ਆਹ ਦੇਖੋ, ਬੱਲਬ ਵੀ ਚੱਲਦਾ ਦਿਖਾ ਕਰਦਾ, ਚੱਲਦਾ ਨਾ ਬੱਲਬ ਲਾਲ ਤੇ। ਆਹ ਹੁਣ ਕਾਲੀਆਂ ਤੇ ਲਾਤੀਆਂ ਤੇ ਕਾਲੀਆਂ ਤੇ ਬੱਲਬ ਨਹੀਂ ਚੱਲਦਾ, ਇਹਦਾ ਮਤਲਬ ਇਹਦੀ ਮੋਟਰ 'ਚ ਨੁਕਸ ਹੈ। ਹੁਣ ਆਪਾਂ ਇਹਨੂੰ ਛਾਂਟ ਦੇਖਦੇ ਹਾਂ ਵੀ ਛਾਂਟ ਤਾਂ ਨਹੀਂ। ਦੇਖੋ, ਪਹਿਲਾਂ ਇਸ ਤਰ੍ਹਾਂ ਕਰਕੇ ਐ ਲਾਓ, ਫਿਰ ਇਹਦੇ ਨਾਲ ਚੈੱਕ ਕਰੋ। ਦੇਖੋ, ਛਾਂਟ ਤਾਂ ਨਹੀਂ ਹੈਗਾ, ਪਰ ਮੋਟਰ ਦੇ ਵਿੱਚ ਨੁਕਸ ਹੈ। ਮੋਟਰ 'ਚ ਹੁਣ ਕਿੱਥੇ ਨੁਕਸ ਹੈ, ਉਹ ਆਪਾਂ ਭਾਲਣਾ ਹੈ।
ਜਿਹੜੀਆਂ ਇਹਦੀਆਂ ਕਾਲੀਆਂ ਤਾਰਾਂ ਨੇ, ਜਾਣੀ ਕਿ ਕਾਲੀਆਂ ਲੀਡਾਂ ਨੇ ਜਿਹੜੀਆਂ, ਉਹ ਬੋਲਦੀ। ਸਤਿ ਸ੍ਰੀ ਅਕਾਲ ਜੀ। ਉਦੋਂ ਬਾਅਦ ਫਿਰ ਪੱਖੇ ਪੁੱਖੇ ਸਮਾਰ ਕੇ ਤੇ ਅਸੀਂ ਆਖਿਆ ਵੀ ਚੱਲਦੇ ਹਾਂ ਆਪਾਂ ਜਿੱਥੇ ਆਪਣੇ ਪਿੰਡ ਸ਼ਹੀਦਾਂ ਸਿੰਘਾਂ ਦੀ ਜਗ੍ਹਾ ਬਣੀ ਹੋਈ ਆ। ਅੱਜ ਦਸਵੀਂ ਦਾ ਦਿਹਾੜਾ ਸੀਗਾ ਤੇ ਇੱਥੇ ਦਸਵੀਂ ਵਾਲੇ ਦਿਨ ਕਾਫੀ ਮਤਲਬ ਰੌਣਕ ਹੁੰਦੀ ਆ। ਤੇ ਜਵਾਕ ਵੀ ਕਹਿੰਦੇ ਡੈਡੀ ਮੱਥਾ ਟੇਕ ਕੇ ਆਉਂਦੇ ਆ। ਮੈਂ ਵੀ ਆਖਿਆ, ਮੈਂ ਕਿਹਾ ਵੀ ਅੱਜ ਆਪਾਂ ਮੱਥਾ ਟੇਕ ਕੇ ਆਉਂਦੇ ਆ। ਤੇ ਹੁਣ ਭਾਈ ਅਸੀਂ ਚੱਲੇ ਸੀਗੇ ਦਸਵੀਂ ਤੇ, ਕਹਿਣ ਦਾ ਭਾਵ, ਠੀਕ ਆ ਜੀ। ਉਹ ਆਉਂਦਾ ਮਗਰ ਬਿੱਟੂ, ਤੇ ਬਾਕੀ ਦਾ ਮਾਹੌਲ ਤੁਹਾਨੂੰ ਉੱਥੇ ਦਿਖਾਉਂਦੇ ਆ ਚੱਲ ਕੇ। ਇੱਧਰ ਜਾਂਦੀ ਹੈ ਸਾਈਕਲ ਇੱਕ ਤੇ ਇੱਕ ਆਪਣੇ ਕੋਲੇ ਆ, ਠੀਕ ਆ ਜੀ। ਇਹ ਹੈ ਜੀ ਘੁਰਕਣੀ ਵਾਲੇ ਰਾਹ ਦਾ ਝਾਕਾ। ਠੀਕ ਹੈ ਜੀ। ਇੱਧਰ ਚਰੀ ਬੀਜੀ ਪਈ ਹੈ ਜਮਾਂ ਟੌਪ ਦੀ ਹੈ, ਜਮਾਂ ਇੱਕ ਨੰਬਰ ਚਰੀ ਹੈ ਜਮਾਂ, ਤੇ ਮੱਕੀ ਹੈ, ਮੱਕੀ ਹੈ। ਤੇ ਬਾਕੀ ਹੁਣ ਤੁਹਾਨੂੰ ਦਿਖਾਉਣੇ ਆ ਚੱਲ ਕੇ। ਆਹ ਬੋਹੜ ਹੈ ਜੀ ਸਾਡੇ ਪਿੰਡ, ਮਤਲਬ ਇੱਥੇ ਬੜਾ ਪੁਰਾਣਾ ਬੋਹੜ ਹੈ ਇਹ, ਪੂਰਾ ਡਬਲ। ਤੇ ਤੁਸੀਂ ਥੱਲੇ ਦੇਖੋ ਦਾੜ੍ਹੀ ਕਿੱਥੋਂ ਤੱਕ ਇਹਦੀ ਵੱਧ ਚੁੱਕੀ ਹੈ, ਠੀਕ ਆ। ਇੱਕ ਤਰ੍ਹਾਂ ਦਾ ਮਤਲਬ ਜੰਗਲ ਹੀ ਬਣਾ ਛੱਡਿਆ ਇਹਨੇ ਥੱਲੇ, ਪੂਰਾ ਸੰਘਣਾ। ਹਜੇ ਤਾਂ ਵਿੱਚੋਂ ਕਈ ਵਾਰੀ ਕੋਈ ਜ਼ਿਆਦਾ ਹਨੇਰੀ ਆਉਣ ਕਰਕੇ ਟੁੱਟ ਗਿਆ। ਦੇਖੋ ਤੁਸੀਂ, ਗਰਮੀਆਂ ਦੇ ਵਿੱਚ ਇੱਥੇ ਮੌਜ ਨਾਲ ਬਹਿ ਕੇ, ਪਹਿਲਾਂ ਇੱਥੇ ਇੱਕ ਦੋ ਵਾਰੀ ਬਾਬੇ ਨੇ ਧੂਣੇ ਵਾਂਗੂ ਧੂਣਾ ਜਿਹਾ ਵੀ ਲਾਇਆ ਸੀਗਾ ਇੱਕ ਵਾਰੀ, ਪਤਾ ਨਹੀਂ ਵਾਹਵਾ ਟਾਈਮ ਹੋ ਗਿਆ। ਤੇ ਆਹ ਆ ਗਿਆ ਜੀ ਆਪਣਾ ਕੇਲਿਆਂ ਦਾ ਬੂਟਾ ਤੇ ਬਾਬਿਆਂ ਨੂੰ ਜਾਂਦਾ ਹੋਇਆ ਰਾਹ, ਠੀਕ ਹੈ ਜੀ। ਦੇਖੋ, ਆਹ ਬਾਬਾ ਆ ਗਿਆ। ਹਾਂਜੀ, ਬਾਬਿਆਂ ਕੋਲੇ ਜਾ ਆਏ ਜੀ, ਬਾਬਿਆਂ ਦੇ ਦਰਸ਼ਨ ਕਰ ਆਏ ਤੇ ਪ੍ਰਮਾਤਮਾ ਭਲੀ ਕਰੇ, ਬਾਬਾ ਜੀ ਨੂੰ ਮਿਲ ਆਏ। ਤੇ ਹੁਣ ਆਪਾਂ ਚੱਲਦੇ ਆਂ ਪਿੰਡ ਨੂੰ, ਠੀਕ ਹੈ ਜੀ। ਵਾਧ ਘਾਟ ਹੋਈ ਤੁਸੀਂ ਕੋਈ ਕਮੈਂਟਾਂ 'ਚ ਦੱਸ ਦਿਓ। ਥੋੜ੍ਹਾ ਬਹੁਤਾ ਪਿਆਰ ਯਾਰ ਬਲੌਗਿੰਗ ਨੂੰ ਵੀ ਦਿਆ ਕਰੋ, ਕਿਉਂਕਿ ਇਕੱਲਾ ਜਣਾ ਮੈਂ ਤਾਂ ਹਰ ਟਾਈਮ ਵੀਡੀਓ ਹਾਸੀ ਮਜ਼ਾਕ ਵਾਲੀਆਂ ਵੀ ਨਹੀਂ ਨਿਕਲਦੀਆਂ ਹੁੰਦੀਆਂ, ਠੀਕ ਹੈ ਜੀ। ਇਸ ਕਰਕੇ ਤੁਹਾਡਾ ਹੱਕ ਬਣਦਾ ਥੋੜ੍ਹਾ ਬਹੁਤਾ ਸਾਥ ਦੇਣ ਦਾ। ਤੇ ਬਾਕੀ ਬਾਬਾ ਭਲੀ ਕਰੇ ਜੀ, ਕਿਰਪਾ ਕਰੇ, ਆਪਾਂ ਕੇਰਾਂ ਜਾ ਆਏ, ਠੀਕ ਹੈ ਜੀ। ਆਹ ਦੇਖੋ ਕੇਲਾ। ਤੇ ਹੁਣ ਤੈਨੂੰ ਕੀ ਪਾਈਏ ਦਰਵੇਸ਼ਾ, ਸਾਡੇ ਕੋਲ ਖੜਾ ਹੈਗਾ ਦਰਵੇਸ਼। ਆ ਜਾਓ ਪੁੱਤ।
ਇੱਥੇ ਆ ਕੇ ਮਤਲਬ ਕੈਮਰਾ ਖੋਲ੍ਹਣ ਨੂੰ ਫੇਰ ਮੇਰਾ ਜੀ ਕੀਤਾ ਵੀ ਯਾਰ ਥੋੜ੍ਹੀ ਜਿਹੀ ਚੀਜ਼ ਆਪਾਂ ਕੈਪਚਰ ਕਰੀਏ। ਜਿਹੜੇ ਥਾਂ ਤੇ ਮੈਂ ਖੜ੍ਹਾ ਹੈਗਾ ਪੁਲੀ ਆ, ਤੇ ਆਹ ਥਾਂ ਦੇ ਉੱਤੇ ਇੱਕ ਚੁਬੱਚਾ ਜਿਹਾ ਬਣਿਆ ਹੋਇਆ ਸੀ, ਵਾਹਵਾ ਖੁੱਲ੍ਹਾ ਜਿਹਾ, ਤੇ ਇੱਥੇ ਦਰਖਤ ਸੀ ਬਹੁਤ ਘੈਂਟ, ਟਾਹਲੀਆਂ ਸੀ। ਪਤਾ ਨਹੀਂ ਤਾਂ ਡਿੱਗ ਡੁੱਗ ਪਈਆਂ, ਪਤਾ ਨਹੀਂ ਆਪ ਪੱਟਤੀਆਂ, ਸਮਝ ਤੋਂ ਬਾਹਰ ਆ। ਪਰ ਇੱਥੇ ਆ ਕੇ ਮਨ ਹੋਰੋਂ ਜਿਹੇ ਹੋਇਆ, ਕਿਉਂਕਿ ਘੱਟੋ ਘੱਟ 10-12 ਸਾਲਾਂ ਦੀ ਗੱਲ ਹੈ ਇਹ, ਜਦੋਂ ਮੰਨ ਲਓ ਚਲੋ ਅਸੀਂ ਖੇਤ ਦਾ ਉੱਧਰ ਤਬਾਦਲਾ ਕਰ ਲਿਆ ਸੀਗਾ, ਅਸੀਂ ਕੋਰ ਵਾਲੇ ਬੰਨੀ ਲੈ ਲਿਆ ਸੀ ਤੇ ਮੇਰੇ ਚਾਚੇ ਕਿਆਂ ਨੇ ਇੱਧਰ ਲੈ ਲਿਆ ਸੀ। ਉਹ ਸੋਲਰ ਮੋਟਰ ਲੱਗੀ ਹੋਈ ਹੈ ਉਹਨਾਂ ਦੀ, ਕੈਮਰੇ ਦੇ ਵਿੱਚ ਕੈਪਚਰ ਸ਼ਾਇਦ ਨਾ ਹੋਵੇ। ਤੇ ਮਤਲਬ ਕਹਿਣ ਦਾ ਭਾਵ ਇਹ ਸੀ ਵੀ ਯਾਰ ਕਿੰਨਾ ਘੈਂਟ ਇੱਥੇ ਚੀਜ਼ਾਂ ਹੁੰਦੀਆਂ ਸੀਗੀਆਂ ਹਨਾ, ਪਰ ਅੱਜ ਪਤਾ ਨਹੀਂ ਕਿੱਧਰ ਅਲੋਪ ਹੀ ਹੋ ਗਿਆ ਸਾਰਾ ਕੁਛ। ਅਸਲ ਦੇ ਵਿੱਚ ਇਹਦਾ ਇੱਕ ਕਾਰਨ ਮਤਲਬ ਮੈਂ ਇਹ ਵੀ ਮੰਨਦਾ, ਵਾਹਣ ਦੇਖੋ ਚਾਰ ਚੁਫੇਰੇ ਪਹਿਲਾਂ ਨਰਮਾ ਹੁੰਦਾ, ਨਰਮਾ ਇੱਥੇ ਹੈਗਾ ਕਿੱਲਾ ਡੇਢ ਕਿੱਲਾ, ਪਰ ਚਾਰ ਚੁਫੇਰੇ ਮੈਂ ਤੁਹਾਨੂੰ ਦੂਜੇ ਲੋਟ ਕੈਮਰਾ ਕਰਕੇ ਦਿਖਾਉਣਾਗਾ, ਐ ਪਏ ਨੇ ਵਾਹਣ ਸਫੈਦ ਗੰਜੇ ਕੱਢੇ ਪਏ ਨੇ ਜਮਾਂ, ਕੋਈ ਮਤਲਬ ਉਹ ਨਹੀਂ ਹੈਗਾ। ਪਹਿਲਾਂ ਨਰਮੇ ਹੁੰਦੇ, ਵਿੱਚ ਸਬਜ਼ੀ ਹੁੰਦੀ, ਆਹ ਸਾਡੇ ਖੇਤਾਂ ਦੇ ਵਿੱਚ ਟਿੰਡੀਆਂ ਟੁੰਡੀਆਂ ਤੇ ਹੋਰ ਸਬਜ਼ੀ, ਖੱਖੜੀਆਂ ਖੁੱਖੜੀਆਂ, ਬੜਾ ਕੁਛ ਹੁੰਦਾ ਸੀਗਾ। ਹੁਣ ਅਲੋਪ ਹੀ ਹੋ ਗਿਆ ਯਾਰ, ਇਹ ਸਾਰਾ ਕੁਛ ਹੀ ਅਲੋਪ ਹੋ ਗਿਆ। ਸਮਝ ਤੋਂ ਬਾਹਰ ਹੈ ਵੀ ਕੀ ਬਣੀ ਜਾਂਦਾ ਕੀ ਨਹੀਂ ਬਣੀ ਜਾਂਦਾ, ਹਨਾ। ਪਤਾ ਨਹੀਂ ਕਿਉਂ ਲੋਕ ਦਰਖਤਾਂ ਦੇ ਤਾਂ ਜਮਾਂ ਵੈਰੀ ਹੋ ਗਏ ਯਾਰ। ਬਸ ਇੰਨੀ ਕੁ ਆਪਣੀ ਛੋਟੀ ਜਿਹੀ ਗੱਲਬਾਤ ਸੀਗੀ, ਚੰਗੀ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਵੀ ਕਰ ਦਿਓ। ਬਾਕੀ ਠੀਕ ਹੈ ਜੀ।